ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਅੱਜ ਚੱਲੇ ਆ ਇਹ ਵਿਆਹ ਨੂੰ, ਮੈਂ ਤਾਂ ਆਇਆ ਡਿਊਟੀ ਤੇ।
ਹੂੰ ਹੂੰ
ਨਿੰਮੇ ਯਾਰ ਮੇਰਾ ਕੈਂਸਲ ਆ, ਗੁਰਸਿਫਤ ਦਾ ਵੀ ਕੈਂਸਲ ਆ।
ਮੇਰੇ ਤਾਂ ਮੇਰੀ ਜਾੜ ਦੁਖਦੀ ਤਾਂ ਨਹੀਂ ਜਾ ਹੋਣਾ।
ਜਾਣ ਨੂੰ ਗਿਆ ਉੱਥੇ
ਯਾਰ ਦੁਖਦੀ ਕਹਿੰਦੀ
ਨਹੀਂ
ਗੱਡੀ 'ਚ ਜਾਣਾ ਉੱਥੇ। ਹੈਂ, ਤਾਂ
ਹੈਂ।
ਚਾਚੇ ਲੋਟ ਨਹੀਂ ਆਉਣਾ ਫਿਰ,
ਕਿਆ ਹੋ ਗਿਆ? ਹੈਂ,
ਹਾਂ,
ਖਾ ਤਾਂ ਹੋਣਾ ਨਹੀਂ ਕੁਛ।
ਲੈ ਖਾਣੇ ਨੂੰ
ਨਹੀਂ
ਖਾਣੇ ਉੱਥੇ ਤੇ ਕਿੱਥੇ ਬੱਕਰਾ ਖਾਣਾ
ਕਿਤੇ ਹੋ ਤੂੰ। ਹਾਂ, ਲੈ।
ਉਹ ਨਹੀਂ, ਫੇਰ ਵੀ ਘਰਾਂ ਵੀ ਦੇਖਣਾ ਏ,
ਹੈਂ? ਹੈਂ,
ਘਰਾਂ ਦੇਖਣਾ, ਘਰਾਂ ਹੈਗੇ ਆ।
ਹੈ ਨਹੀਂ ਘਰਾਂ ਕੋਈ।
ਹਾਂ
ਅੱਛਾ, ਗੁਰਸਿਫਤ ਤੇ ਰੋਂਦੀ ਆ,
ਭਾਈ, ਸਾਡੇ
ਤਾਂ ਹੀ
ਕਹਿੰਦੀ ਮੈਂ ਵੀ ਜਾਣਾ
ਮਾਸੀ ਦੇ ਮਾਸ
ਤਾਂ ਤਾਂ ਹੀ ਤਾਂ ਦੋ ਬੰਦੇ ਭੇਜੇ ਆ,
ਹੈਂ।
ਮਾਸੀ ਦੇ ਪੁੱਤ ਦਾ ਵਿਆਹ ਏ
ਦੋ ਬੰਦੇ।
ਹਾਂ, ਨੇੜੇ ਨੂੰ ਕਰ ਲਾਂਗੇ।
ਗੌਲੀ ਤੇ ਅਹ ਆਪਣਾ
ਰੰਗੀ ਪੈਰ।
ਰੰਗੀ ਰੰਗੀ ਪੈਲ ਚੱਲੇ ਮੋਰਿੰਡੇ।
ਮੋਰਿੰਡੇ ਆ, ਰੰਗੀ ਪੈਲਸ।
ਗੁਰਸਿਫਤ ਰੋਂਦੀ ਆ, ਕਹਿੰਦੀ ਮੈਂ ਦਾਦੂ ਨਾਲ ਜਾਣਾ ਹੈ।
ਇਹ ਕਹਿੰਦੀ ਮੈਂ ਵੀ ਜਾਣਾ ਦਾਦੂ ਨਾਲ,
ਜਾਣਾ ਤੂੰ ਵੀ?
ਇਹਨੇ ਰਹਿਣਾ ਨਹੀਂ ਆਪਣੀ ਮੰਮੀ ਦੇ ਬਗੈਰ ਨਹੀਂ ਰਹਿਣਾ।
ਜਾਣਾ ਜਾਣਾ? ਓਹੋ,
ਕਹਿੰਦੇ ਹਾਂ।
ਸਿਆਲ ਲਫਾਫਾ।
ਚਲੋਗੇ। ਨਿੰਮੇ ਡਿਊਟੀ ਤੈਅ ਕਰਨੀ ਹੈ।
ਹਾਂ ਹਾਂ, ਚਲੋ ਬਾਈ ਦਿਖਾਉਂਦੇ ਆ ਹੋਰ ਕਾਰੋਬਾਰ ਆਪਣੇ।
ਚੱਲ ਤੂੰ ਚੱਲੀ ਫਿਰ। ਰੋਕੀ ਤਾਂ ਨਹੀਂ ਉੱਥੇ? ਰੋਕੀ ਤਾਂ ਨਹੀਂ? ਸਤਿ ਸ਼੍ਰੀ ਅਕਾਲ ਕਰ ਦੇ, ਕਰ ਦੇ ਸਤਿ ਸ਼੍ਰੀ ਅਕਾਲ, ਕਰ ਸਤਿ ਸ਼੍ਰੀ ਅਕਾਲ।
ਅੱਜ ਦੇਖਦੇ ਜੀਰੀ ਵਢਾਉਣ ਦੀ ਸਲਾਹ ਹੈ, ਜੇ ਰਸਤਾ ਬਣ ਗਿਆ। ਲਓ ਜੀ, ਮਾਸੜ ਦੇ ਲਾਗੇ ਵੱਢਣ ਲੱਗ ਗਏ ਅੱਜ। ਪੂਰੀ ਦੇ ਬਾਈ ਰਿਸ਼ਤੇਦਾਰਾਂ ਦੀ ਮਸ਼ੀਨ ਆ।
ਸਤਿ ਸ੍ਰੀ ਅਕਾਲ ਜੀ।
ਹੋਰ ਪੂਰੀ ਕੀ ਹਾਲ ਆ?
ਬਸ ਠੀਕ ਹੈ ਜੀ।
ਹਾਂ, ਇੱਕ ਆਹ ਬੰਦਾ ਸਾਡਾ ਬੈਠਾ ਲੁਕਿਆ ਪਿਆ, ਇਹ ਇਹਨੇ ਬਰਫੀ ਖਾਣੇ 'ਤੇ ਜ਼ੋਰ ਦਿੱਤਾ ਪਿਆ
ਅੱਜ ਬੁਲਾਏ ਨੇ ਇਹ ਇਹ ਬਾਹਰ ਸਤਿ ਸ਼੍ਰੀ ਅਕਾਲ ਜੀ। ਇਹ ਬਰਫੀ ਨੂੰ ਜ਼ੋਰ ਦਿੱਤਾ ਵੇ ਨੇ, ਕਹਿੰਦਾ ਮਸੀ ਕੋਈ
ਉਹ ਨਹੀਂ, ਬਰਫੀ ਦੀ
ਹੈ।
ਆਇਆ ਤਿਉਹਾਰ, ਮਸੀ ਕੋਈ ਤਿਉਹਾਰ ਆਇਆ ਕਹਿੰਦਾ।
ਧੁੱਪ ਬਹੁਤ ਆ। ਮੈਂ ਯਾਰ ਉੱਥੇ ਜਾ ਕੇ ਆਇਆ ਹੁਣ ਮਸ਼ੀਨ ਕੋਲ, ਧੁੱਪ ਬਹੁਤ।
ਹਾਂ ਪੂਰੀ ਕਿਹੜੇ ਕਿਹੜੇ ਪਿੰਡ ਦੀ ਮਸ਼ੀਨ ਹੈ?
ਹਰੀਪੁਰ ਦੀ।
ਹਰੀਪੁਰ ਬਗਦਾਦ।
ਹਰੀਪੁਰ ਹਾਂ, ਸਹੁਰੇ ਆ ਮੇਰੇ ਹਰੀ।
ਹਾਂ, ਇਹਦੇ ਸਹੁਰੇ ਆ ਬਾਈ ਦੇ।
ਕਿਹੜੀ? ਹਰੀਪੁਰ ਬਰਦਾਰ।
ਹਾਂ, ਕੁੜੀ ਦਾ ਸਾਲਾ ਵੱਢਣ ਲੱਗੇ ਵੀ ਚਾਰ ਸੌ ਅਠਾਹਠ ਵੱਢਣ ਮਾਸੜ ਦੇ।
ਇਹਦਾ ਵੀ ਝਾੜ ਦੇਖ ਲਿਓ ਅੱਜ।
ਝਾੜ ਦੇਖਦੇ ਆ ਬਾਈ, ਸਫਾਈ ਤਾਂ ਸੋਹਣੀ ਆ ਮਸ਼ੀਨ ਦੀ
ਝਾੜ ਫੁੱਲ ਇਹਦਾ ਲਾਤਾ ਪਰ ਉਹ ਸਾਲੀ ਆਏ ਆ ਵੀ ਜਮੀ ਆਲ ਮਾਲ ਜੀ ਹੋ ਗਈ ਹੈ ਨਾ।
ਹੈ
ਮੈਂ ਕਿਹਾ ਉਹ ਸਾਲੀ ਆਏ ਆ ਵੀ ਜਮੀ ਆਲ ਮਾਲ ਜੀ ਹੋ ਗਈ ਹੈ ਨਾ।
ਪੂਰੀ। ਜਿਹੜੀਆਂ ਨਾ ਹਾਈਬ੍ਰਿਡ ਜੀਰੀਆਂ ਨਾ, ਇਹਨਾਂ ਦੇ ਪੈਰ ਨਹੀਂ ਹੈਗੇ, ਝਾੜ ਹੈਗਾ।
ਹਾਂ ਹਾਂ ਹਾਂ, ਇਹਨਾਂ ਦੇ ਪੈਰੇ ਵੜਤੇ।
ਪਰਮਲ ਦੇ ਪੈਰ ਹੈਗੇ ਆ ਹੈਂ। ਹਾਂ, ਉਹਦਾ ਝਾੜ ਨਹੀਂ ਹੈਗਾ। ਜੇ ਤਾਂ ਉਹਦੇ ਉਂਗਲਿਆਂ ਪਤਾ ਨਹੀਂ ਹੈਗੇ ਤਾਂ
ਨਹੀਂ ਨਹੀਂ, ਉਹ ਨਹੀਂ ਹੈ, ਉਂਗਰਿਆਂ ਵੀ ਨਹੀਂ ਹੈਗਾ।
ਹੂੰ
ਹੁਣ ਆ ਮੰਡ, ਹੁਣ ਮੰਡ 'ਚ ਦੇਖ ਕੇ ਆਏ ਸੀ ਪੇ ਉਹ ਆਹ ਚੀਜ਼ ਨਾ ਥੱਲੇ ਦੇ ਜੰਮ ਕੇ ਇੰਨੀ ਨਹੀਂ ਹਰੀ ਹੋ ਗਈ ਉੱਪਰ
ਆਹ ਵਧੀਆ ਟਾਈਮ ਆ। ਹਾਂ, ਇਧਰ ਮਾਸੜ ਆ ਗਿਆ ਬਾਈ ਅੱਜ।
ਉੱਪਰ ਜੰਮਿਆ ਜੀ ਉਹ।
ਅੱਜ ਨੀਂਦ ਆਉਣੀ ਮਾਸੜ ਨੂੰ ਵਧੀਆ, ਟੈਨਸ਼ਨ ਪਈ ਦੀ ਮਾਸੜ ਨੂੰ
ਇਹ ਤਾਂ ਸੌਂਦਾ ਹੀ ਨਹੀਂ ਤਾਂ। ਇਹਨੇ ਤਾਂ ਮੇਰੇ ਹਿਸਾਬ ਨਾਲ ਕੱਲ ਨੂੰ ਫੂਸ ਇਕੱਠਾ ਕਰਕੇ ਚੜਾ ਵੀ ਦੇਣੀ ਗੱਡੀ ਇਹਨੇ, ਕਣਕ ਦੀ ਤਿਆਰੀ ਵੀ ਕਰ ਦੇਣੀ ਇਹਨੇ।
ਹੈ। ਅੱਛਾ, ਨਹੀਂ ਪੂਰੀ ਮੰਡੇ ਦੀ ਬੁਰਾ ਹਾਲ ਆ।
ਹਾਂ ਅੱਛਾ,
ਹਾਂ
ਇਹ ਮੰਡੀ ਜਿਹਨੇ ਖੁੱਲੀਆਂ ਨਹੀਂ
ਮਾਸੜ ਖੁਸ਼ ਆ?
ਉਹ ਤਾਂ ਕਹਿੰਦਾ ਆਏ ਵੜ ਵੀ ਜਿਹੜਾ ਕਣਕ ਜਾਂਦੇ ਉਹਦੀ ਗਰਦਾ ਦੇਖ ਕੇ ਉੜਦੀ ਆ।
ਹਾਂ ਕਰਦਾ।
ਚੱਲ ਆਏ ਕਰ, ਤੈਨੂੰ ਟਾਈਮ ਨਾਲ ਮਿਲਿਆ ਹੀ ਹੈ।
ਹਾਂ ਵਧੀਆ, ਜਿਹੜੇ ਟਾਈਮ ਅਸੀਂ ਚਾਹੁੰਦੇ ਵੀ ਇੱਕ ਦੋ ਵਜੇ ਮਿਲ ਜਾਵੇ ਸਾਨੂੰ, ਚੱਲ ਤਿੰਨ ਵਜੇ ਮਿਲ ਗਈ।
ਵਧੀਆ, ਤਿੰਨ ਵਜੇ ਮਿਲ ਗਈ। ਚੱਲ ਕੋਈ ਨੀ, ਦੇਰ ਆਏ ਦਰੁਸਤ ਆਏ।
ਹਾਂ,
ਇਹਨੇ ਦੇਖੀ ਨਹੀਂ ਸੀ ਮਸ਼ੀਨ ਮੋਟਰ ਪਰ ਆ ਗਈ ਦੀ, ਇਹ ਕੱਖ
ਹੈ।
ਉਹ ਮੈਂ ਫੋਨ ਕਰਿਆ ਤਾਂ ਉਹ ਕਹਿੰਦਾ ਵੀ ਫਿਰ ਚਲੀ ਗਈ ਮੰਡ ਚ ਵੱਢਣ, ਸਾਨੂੰ ਨਹੀਂ ਪਤਾ।
ਵੜਦਾ ਤਾ। ਆ ਮੰਡ 'ਚ ਗਈ ਸੀ, ਉੱਥੇ ਗਿੱਲਾ ਬਹੁਤ ਆ।
ਅੱਛਾ
ਮੈਂ ਦੇਖਣ ਗਿਆ ਇੱਧਰ ਨੂੰ, ਮੈਂ ਹੋਰ ਰਸਤੇ ਨੂੰ ਘੁੰਮ ਕੇ ਚਲੀ ਗਿਆ ਖੇਤਾਂ ਨੂੰ।
ਅੱਛਾ
ਅੱਛਾ,
ਮੈਂ ਜਮੇਰ ਗਰੀ ਨੂੰ ਖੇਤਾਂ ਨੂੰ ਘੁੰਮ ਕੇ ਲੰਘ ਗਿਆ ਹਾਂ, ਲੰਘ ਗਿਆ ਮੈਂ।
ਅੱਛਾ ਜੀ, ਆਏ ਲੰਘ ਗਿਆ ਕਿਆ।
ਉਹਦਾ ਵੀ ਆਉਣੀ ਸੀ ਜਮੇਰ ਦੇ, ਚਰਨਜੀਤ ਵਾਲੀ ਆਉਣੀ ਸੀ ਉਹਦੇ।
ਹਾਂ, ਉਹਦੇ ਕਬਰ ਵਾਲੇ ਵੜਦੇ
ਹੂੰ ਹੂੰ ਬਾਈ ਮਸ਼ੀਨ ਇਹ ਵੀ ਵਧੀਆ ਐਨ, ਪੂਰੀ ਸਫਾਈ ਆ ਮਸ਼ੀਨ ਦੀ।
ਹਲੇ ਠੀਕ ਤੇ ਆਈ ਨਹੀਂ ਹਲੇ।
ਝਾੜ ਝੂੜ ਦੇਖਦੇ ਆ ਹੁਣ। ਹੈ ਪੂਰੀ ਝਾੜ ਲਾਦਾ ਤੀਹ ਪਲੱਸ ਹੋਊਗਾ।
ਹਾਂ, ਉੱਪਰ ਹੀ ਜਾਓ ਮੇਰੇ ਹਿਸਾਬ ਨਾਲ।
ਹੈ ਹੂੰ ਹੂੰ
ਜਿਹੜੀ ਡਬਲ ਬੱਲ ਆ, ਆਹ ਦੇਖ, ਇਹ ਆਹ ਬੱਲ ਆਪਣੇ ਵਾਲ ਨੂੰ, ਆਹ ਕੱਲੀ ਆ, ਆਹ ਕੱਲੀ, ਆਹ ਦਾਣੇ ਇਹਨੂੰ ਫਾਲਤੂ ਆ ਗਏ।
ਹਾਂ ਹਾਂ
ਆਹ ਦਾਣੇ ਨਾ ਡੇਵੇ, ਇਹ ਡਬਲ ਬੱਲ ਆ ਗਈ ਆ।
ਮੇਰੇ ਦੇਖੀ ਚਾਰ ਸੌ ਇਕਹੱਤਰ, ਇੱਕ ਤਾਂ ਘਰ ਕੋਲ ਆ, ਇੱਕ ਭੈਣੀ ਮਾਂ, ਇਹਦੇ ਨਾਲ ਉੱਪਰੇ ਹੋਊਗੀ ਪੂਰੀ ਉਹ।
ਤੇਰੇ ਨਹੀਂ ਦੇਖਿਆ। ਹਾਂ ਹਾਂ, ਅੱਛਾ, ਆਹ ਦੇਖ, ਆਹ ਦਾਣੇ ਇਹਨੂੰ ਫਾਲਤੂ ਆ ਗਏ।
ਹਾਂ
ਆਹ ਉੱਪਰ ਵਾਲੇ ਆ, ਆਹ ਫਾਲਤੂ ਆ ਥੱਲੇ ਦਾ ਡਬਲ ਬੱਲ ਆ ਇਹ।
ਆਹ ਫਾਲਤੂ ਆ। ਹੂੰ ਝਾੜ ਤਾਂ ਹੋਊਗਾ।
ਆ ਵਜਨ ਦੱਸਦਾ ਜੱਗੇ ਯਾਰ, ਮੈਨੇ ਉਦੋਂ ਜੋਕ ਕੇ ਵੀ ਦੇਖਿਆ ਤਾ, ਕਹਿੰਦੇ ਵੀ ਇਹਦੇ ਚਾਰ ਸੌ ਇਹਦੇ ਚ ਕਾਰਡ ਚ ਵਜਨ ਜ਼ਿਆਦਾ।
ਹੂੰ ਹਾਂ ਜੱਗੇ ਨੇ ਘਰੇ ਰੱਖੀ ਵੀ ਜਿਹੜੀ ਉਦੋਂ ਵੱਢੀ ਆ।
ਘਰੇ ਐ ਨੇ ਤਾਂ ਅੰਦਰੇ ਲਾਇਆ ਬਨੇ ਟਰਾਲਾ।
ਅੱਛਾ ਅੱਛਾ ਅੱਛਾ। ਅੱਗੇ ਬਾਈ ਹੁਣ ਦੇਖਦੇ ਆ ਕਿੰਨਾ ਟਾਈਮ ਲੱਗਦਾ ਪੂਰੀ ਗਿਰੀ ਵੀ ਨੂੰ?
ਲੱਗ ਜਾਂਦਾ ਬਈ ਘੰਟਾ ਸਵਾ ਘੰਟਾ ਇੰਨਾ ਕੁ ਤਾਂ ਲੱਗ।
ਸਵਾ ਘੰਟਾ ਲੱਗਦਾ ਨਾ। ਜੇ ਖੜੀ ਹੁੰਦੀ ਫਿਰ ਤਾਂ ਭੱਜੀ ਫਿਰਦੀਆਂ ਇਹ ਹੈ।
ਫੇਰ ਤਾਂ ਭੱਜੀਆਂ ਫਿਰਦੀਆਂ, ਫੇਰ ਨਹੀਂ ਟਾਈਮ ਲੱਗਦਾ।
ਬਾਈ ਪੂਰੀ ਦੀ ਵੀ ਹੁਣ ਜ਼ਿੰਮੇਵਾਰੀ ਆ ਪੂਰੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਨਾ ਇਹਨਾਂ ਨੂੰ ਮੈਂ ਦੱਸ ਦਿੰਦਾ ਏਰੀਆ, ਇਹ ਵੱਢਣ ਆਵੇ ਚਲੇ ਜਾ
ਹਾਂ ਆ ਬਾਈ ਕੰਮ ਕਾਰ ਵੀ ਪੂਰੀ ਨੇ ਚੰਗੇ ਡੰਗਰ ਰੱਖੇ ਹੋਏ ਆ।
ਲਾਏ ਆਉਣਾ ਇੱਕ ਪਹਿਲਾਂ ਬਾਅਦ
ਹਾਂ
ਇੱਕ ਨਾ ਸੌਖੀ ਚੱਕ ਹੁੰਦੀ ਜਗਣਾ ਆ ਪਈ।
ਹਾਂ ਇੱਧਰਲੀ ਸਾਈਡ ਨੂੰ ਬਾਈ ਹੋਵੇ ਨਾ ਫੇਰ ਐਨ ਵਧੀਆ ਚੱਕ ਹੁੰਦੀ ਆ।
ਇਹ ਵਧੀਆ। ਓਏ
ਕਿਹੜੀ ਮਸ਼ੀਨ ਆ ਪੂਰੀ ਨੌ ਗਿਆ ਇਹਦਾ?
ਨੌ ਆਇਆ ਯਾਰ।
ਇਹ ਬਾਈ ਜੌਂਡੀਅਰ ਦੀ ਮਸ਼ੀਨ ਆ ਇਹ, ਬਾਹਰ ਦੀ ਕੰਪਨੀ ਜੌਂਡੀਅਰ ਦਾ। ਮਾਸੜ ਬਾਈ ਪੂਰਾ ਖੁਸ਼ ਹੋਇਆ ਵਾ ਹੁਣ, ਅੱਜ ਨੀਂਦ ਵਧੀਆ ਆਉਂਗੀ ਮਾਸੜ ਨੂੰ।
ਅੱਜ ਵਧੀਆ ਪਟਾਸ ਬਹੁਤ ਨਿਕਲਦੀ ਇਹਦੇ ਪਟਾਸ।
ਹੈਂ ਹਾਂ ਪਟਾਸ ਹੈਗੀ ਯਾਰ, ਪਤਾ ਨੀ ਕਿਆ ਚੱਕਰ ਆ।
ਇਹ ਸਾਲਾ ਯੂਰੀਆ ਹੀ ਮਾਰਦਾ।
ਯੂਰੀਆ ਨੇ ਘੱਟ ਪਾਵੇ, ਜੀਰੀ ਵਧਾਉਂਦਾ ਹੀ ਆ ਉਹ।
ਯੂਰੀਆ ਦੋ ਥੈਲੇ ਬਹੁਤ ਆ, ਦੋ ਨਹੀਂ ਢਾਈ ਲਾ ਲਾ।
ਹਾਂ ਢਾਈ ਲਾ ਲਾ।
ਜਿਹੜਾ ਕਹਿੰਦਾ ਮੈਂ ਚਾਰ ਪੰਜ ਲਪਾ ਤੇ ਉਹ ਪਟਾਸ ਪੈ।
ਹਾਂ ਆ ਬਾਈ ਕੀਲਾ ਮਾਸੜ ਦਾ ਉਰੇ ਆ, ਮਾਸੜ ਦੇ ਫਾਦਰ ਸਾਹਿਬ। ਆ ਜਾ ਆ ਜਾ ਬਾਈ ਇੱਧਰ। ਲਓ ਬਾਈ ਹੁਣ ਪੈਣ ਲੱਗੀ ਜੀਰੀ।
ਆਖੜ ਨੂੰ ਮੈਂ ਬੰਬੂ ਫੜ ਲਾ,
ਹਾਂ
ਉਹ ਬੰਬੂ ਫੜ ਲਾ, ਆਏ ਫੜ ਲਾ, ਥਾਲੇ ਦੀ ਜੱਫੀ ਪਾ ਲਾ।
ਬਸ ਮਾਸੜਾ ਮਾਰ ਥਾਪੀ।
ਮੱਥਾ ਟੇਕ ਮਾੜਾ ਜਿਹਾ ਮੱਥਾ, ਉਹ ਮੱਥਾ ਨਾ ਟੇਕ ਦੇ, ਆਏ ਮੱਥਾ ਟੇਕ ਦੇ। ਹਾਂ ਹੁਣ ਖੁਸ਼
ਹੁਣ ਹੌਸਲਾ ਹੋ ਗਿਆ ਮਾਸੜ ਨੂੰ।
ਹੁਣ ਬਾਈ ਰਾਤ ਘਰ ਵਧੀਆ। ਨਹੀਂ ਤਾਂ ਪਹਿਲਾਂ ਗਲੂਕੋਸ ਵਾਲਾ ਕੰਮ ਹੋਇਆ ਪਤਾ ਮੈਂ ਸ਼ਾਮ ਨੂੰ ਲੱਗ ਜੂ।
ਆਏ ਹਾਏ,
ਐਨਾ ਕੰਮ ਰਿਹਾ ਪਤਾ।
ਝਾੜ ਤਾਂ ਠੀਕ ਹੈ ਪੂਰੀ, ਹੈ ਨਾ?
ਜਾ
ਕਿ ਅੱਧਾ ਕਿੱਲੇ, ਅੱਧਾ ਕਿੱਲੇ ਦਾ ਘੇਰਾ ਇਹ, ਅੱਧੇ ਕਿੱਲੇ ਦਾ ਘੇਰਾ ਇਹ।
ਹਾਂ ਹਾਂ ਪੱਕੀ ਆ। ਡਰਦਾ ਬਹੁਤ ਆ ਨਾ, ਡਰਦਾ ਬਹੁਤ ਆ,
ਹਾਂ
ਕਾਂਟ ਵਾਲਾ ਦਾ ਕੰਮ ਹੋਇਆ, ਸੁੱਕੀ ਪਈ ਜਾਵਾਂਗੇ ਇਹਦਾ।
ਡਰਦਾ ਬਹੁਤ
ਯਾਰ, ਤਾਂ ਉਹਦੇ ਕਰਕੇ ਪੂਰੀ ਹੇਠਾਂ ਪਈ ਨਾ, ਹੇਠਾਂ ਕਰਕੇ ਕਰਦਾ ਏ।
ਹੈ।
ਹੇਠਾਂ ਕਰਕੇ ਕਰਦਾ ਆ
ਕਿਹੜਾ ਕਰਕੇ
ਹਾਂ
ਫਿਰ ਵੀ। ਹੁਣ ਇੱਕ ਡਰਾਈਵਰ ਬਾਈਕ ਨਾਲ ਵਢਵਾ ਪੂਰੀ ਕਹਿ ਕੇ ਮਾੜੇ ਕੀ ਥੋੜੀ
ਆਹ
ਮੈਂ ਜਮਾ ਹੀ ਰਗੜ ਦਿੰਦੇ ਉਹਨਾਂ ਨੂੰ ਕਰਦਾ
ਮਾਸੜੀ ਇੱਛਾ ਪੂਰੀ ਕਰ ਦੋ।
ਥੱਲੇ ਰਹਿੰਦੀ ਅੱਗੇ ਤਾਂ ਮੈਂ ਕਹਿੰਦਾ ਇਹ ਛੋਟੀ ਕਰਕੇ ਥੋੜਾ ਜਿਹਾ ਬਚਾ ਕੇ ਚੱਕ
ਹਾਂ ਰਹਿੰਦੀ ਆ। ਜੇ ਨਾ ਰਗੜ ਕੇ ਵੜਤੀ, ਤੈਨੂੰ ਕਟਰ ਮਾਰਨੇ ਦੀ ਲੋੜ ਹੀ ਨਹੀਂ, ਕਟਰ ਦੀ ਲੋੜ ਨਹੀਂ ਪੈਣੀ।
ਇਹਦਾ ਭੈਣੀ ਵਾਲਾ ਨੂੰ ਜਗਾ ਦੇਣਾ, ਮੈਂ ਉੱਥੇ ਚੱਕ ਲੈ ਜਾਣਾ।
ਬਾ ਫਿਰ ਤਾਂ ਤੂੰ ਵਿਹਲਾ ਹੋ ਗਿਆ। ਦਿਖਾ ਦੇ ਮਾਸੜ ਦਾਣੇ ਚੱਕ ਕੇ।
ਦਾਣੇ ਤਾਂ ਬਾਈ ਸੁੱਕੇ ਪਏ ਆ, ਦਾਣਾ ਤਾਂ ਹਰਾ ਦਿਖਦਾ ਨਹੀਂ ਵਿੱਚ ਕੋਈ।
ਆਹ ਦੇਖ, ਸੋਨੇ ਵਰਗੇ ਪਿਆ। ਹਾਂ
ਓ ਓਏ ਐ ਪੰਡ ਦੇ ਪੰਡ ਦੇ ਗਾਣੇ ਜੇ ਤਾਂ ਸਹੀ ਘੁੰਗਰੂਆਂ ਵਰਗੇ ਦਾਣੇ ਪਏ ਆ ਜੱਗੇ ਆ ਜਾ ਲੈ ਦੇਖ ਦੇਖ ਲੈ ਲੈ ਘੁੰਗਰੂ ਵਰਗੇ ਦਾਣੇ ਮੈਂ ਨਹੀਂ ਕਰਦਾ ਹੁੰਦਾ।
ਹੁਣ ਨਿੱਗਰ ਹੈ।
ਹਾਂ
ਜੇ ਤਾਂ ਨਿਕਲਿਆ ਆਵੇ ਸੀ ਭਾਈ ਝਾੜ ਉਹਦਾ ਵਧੀਆ, ਫੇਰ ਤਾਂ ਉਹ ਤੁਰੂਗਾ ਐਂ ਕਰਕੇ।
ਹਾਂ
ਜੇ ਦੇਖਿਆ ਘੱਟ ਨਿਕਲਿਆ, ਆਹ ਮਰ ਗਿਆ ਸਾਲੇ ਨੂੰ ਕਹਿੰਦਾ ਕਿਤੇ ਨਾ ਘੱਟ ਪਾਈ, ਸਾਲੇ ਨੇ ਵੱਧ ਪਾਤਾ ਝਾੜ ਘੱਟ ਗਿਆ।
ਅੱਛਾ,
ਤਾਂ ਦੇਖ
ਵਾਹ ਪੂਰੀ।
ਕਿਹਾ ਤਾਂ ਉਹਨੂੰ ਭਾਈ ਸਰਪੰਚ ਬਣ ਜਾ, ਉਹ ਜਾ ਕੇ ਗੱਭੇ ਬੈਠਿਆ।
ਹਾਂ
ਪਰ ਹੁਣ ਆਏ ਤਾਂ ਚਾਹੀਦਾ ਬਈ ਭਾਈ ਸਰਪੰਚ ਬਣਾਓ ਇਹਨੂੰ, ਹਨਾ।
ਹਾਂ
ਉਹਨੇ ਵਿਚਾਰੇ ਨੇ ਸੁਣੀ ਨਹੀਂ ਸੁਣੀ ਉਹਨੇ
ਸੁਣੀ ਨਹੀਂ ਹੈ ਪਹਿਲਾਂ ਮਾੜੀ ਕਿ ਦਿਲ ਦੀ ਭੜਾਸ ਕੱਢੀ ਨਹੀਂ ਪੂਰੀ ਉਹਨੇ।
ਗੱਡੀ, ਉਹ ਤਾਂ ਨਹੀਂ ਕੱਢਦਾ ਵੀ ਬਗਾਨਾ ਪਿੰਡ ਆ। ਹੁਣ ਜੇ ਤਾਂ ਉਹਦੇ ਨਾਲ ਬੰਦੇ ਹੋ ਜਾਂਦੇ ਸਹਿਮਤ ਵੀ ਤੈਨੂੰ ਸਰਪੰਚ ਬਣਾ ਦਈਏ, ਫੇਰ ਉਹਨੇ ਦੱਸਣਾ ਵੀ ਕਿਹੜੇ ਕਿਹੜੇ ਕੰਮ ਕਰੀਏ।
ਹਾਂ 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 ਕਾਨੂੰਨੀ ਬੰਦਾ ਉਹ।
ਕਾਨੂੰਨੀ ਬੰਦਾ। ਇਹ ਸਾਰੇ ਸਿਰਫ ਆ ਟੋਬੇ 'ਚ ਗਿਰੀ ਜਾਂਦੇ ਆ ਜਿੰਨੀ ਵੀ ਪੰਚਾਇਤ ਆ।
ਹਾਂ ਟੋਬੇ ਪਰ,
ਹੁਣ ਨਵਾਂ ਕੋਈ ਵੀ ਮੁੱਦਾ ਉੱਠਿਆ, ਕਹਿੰਦੇ ਵੀ ਆਹ ਟੋਬਾ ਬਣਾਉਣਾ ਜੀ, ਇਹਦੇ 'ਚ ਆਪਾਂ ਨੇ ਸਟੇਡੀਅਮ ਬਣਾਉਣਾ।
ਟੋਬੇ ਪਰ ਸਿਆਸਤ ਖੇਲੀ ਜਾਂਦੇ ਆ।
ਹਾਂ ਇੱਥੇ ਹੀ ਖੇਲੀ ਜਾਂਦੇ ਸਭ। ਇਹਨਾਂ ਨੂੰ ਸਮਕਾ ਤੇ ਉੱਥੇ ਜਾਣਾ ਚਾਹੀਦਾ ਤਿੰਨ ਕਿੱਲਿਆਂ ਪਰ ਜਿਹੜੇ ਸਰਕਾਰੀ ਜ਼ਮੀਨ ਆ, ਜਿੱਥੇ ਉੱਥੇ ਭਾਵਾਲ ਨੂੰ ਵੀ ਗਰਾਊਂਡ ਲੱਗਣਾ, ਟੱਪਰੀਆਂ ਨੂੰ ਵੀ ਲੱਗਣਾ, ਆਪਣੀ ਉਹ ਪੱਕੀ ਵੀ ਹੋਊਗੀ।
ਹਾਂ ਜਿਹੜੇ ਸਰਕਾਰੀ ਆ। ਹਾਂ
ਜਿਹੜੀਆਂ ਤੀਵੀਂ ਆਲੇ ਦੁਆਲੇ ਪਿੰਡ ਦੇ ਘੁੰਮਦੀਆਂ ਸ਼ਾਮ ਨੂੰ, ਉੱਥੇ ਪਾਰਕ ਵੀ ਬਣੂਗਾ, ਕੁਰਸੀਆਂ ਵੀ ਚਾਰ ਲੱਗੂਗੀਆਂ, ਚਾਰ ਬੁੜੇ ਠੇਰੇ ਬੈਠੂਗੇ, ਉੱਥੇ ਹਸਪੀਟਲ ਵੀ ਬਣੂ ਡੰਗਰਾਂ ਦਾ।
ਪਾਰਕ ਬਣੂ। ਹਾਂ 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 ਹਾਂ
ਖੁੱਲਾ ਡੁੱਲਾ ਤਿੰਨ ਕਿੱਲੇ ਆ ਉਹ, ਠੀਕ ਹੈ ਨਾ। ਇੱਥੇ ਨਾ ਨਾ ਵੜੋ ਕਿ ਨਹੀਂ।
ਇਹਦੇ ਪਰ ਨਹੀਂ ਸਿਆਸਤ ਖੇਲਣੀ ਚਾਹੀਦੀ।
ਹਾਂ ਇੱਥੇ ਨੂੰ ਵੜੀ ਜਾਂਦੇ ਆ। ਟੋਭਾ ਪਾਣੀ ਭਰਿਆ ਵਾ ਦੇਖ ਲੈ।
ਟੋਬਾ ਗਿਆ ਇਹ ਤਾਂ ਚੋਈ ਆ ਜਾਂਦੀ ਚੜ ਕੇ ਯਾਰ।
ਹਾਂ ਦੇਖ ਲੈ ਹੁਣ ਤੇਰੇ ਸਾਹਮਣੇ ਹੁਣ ਵੀ ਪਾਣੀ ਆ।
ਹਾਂ ਹੈ ਉਹ ਤਾਂ,
ਏਟਾਂ ਲਾਈਆਂ ਵੇ ਸਾਰੇ ਹੀ ਪੰਦਰਾਂ ਵੀਹ ਲੱਖ ਦਿੱਤਾ, ਉਹ ਸਾਰੇ ਬੇਕਾਰ ਆ।
ਉਹੀ ਤਾਂ ਹੈ।
ਹਾਂ ਹੁਣ ਇਹ ਸਾਰੇ ਇੱਥੇ ਵੜ।
ਚਲੋ ਅਸੀਂ ਤਾਂ ਕਹਿੰਦੇ ਹੁਣ ਪੂਰੀ ਨਵੀਂ ਪੰਚਾਇਤ ਬਣੇ, ਠੀਕ ਆ, ਕੋਈ ਨਾ ਕੋਈ ਵਿਕਾਸ ਉਧਰ ਆ ਸੋਚੇ।
ਹਾਂ ਉਹ ਉੱਧਰ ਦਾ ਸੋਚੇ। ਹਾਂ
ਹੋਰ ਭਾਈ, ਹੋਰ ਤੁਹਾਨੂੰ ਦਿਖਾਉਂਦੇ ਆ ਚੱਲਦੇ ਕੰਮਕਾਰ। ਸਾਡੇ ਬੰਦਿਆਂ ਨੂੰ ਥਿਆ ਲੱਗ ਗਈ ਹੁਣ, ਇਹ ਪੀਣ ਲੱਗੇ ਪਾਣੀ।
ਕਿਵੇਂ ਉਹ ਤਾਂ ਐ ਬੈਠ ਕੇ ਜਿਹੜਾ ਪੰਜਾਹ ਕਿੱਲੇ ਵੱਡੇ ਹੁੰਦੇ ਆ, ਉਹ ਥੱਕ ਗਏ।
ਹੈ ਉਹੀ ਤਾਂ ਹੈ।
ਹੈਂ?
ਇਹਨਾਂ ਨੇ ਬਾਈ ਚਾਹ ਨਹੀਂ ਪੀਤੀ ਨਾ, ਦੂਆ ਸਮਾਨ ਸਮੂਨ ਲਿਆਓ। ਕੰਡੇ ਬਹੁਤ ਵਿਚਾਰੇ ਥੱਲੇ ਚਾਵਾਂ 'ਚ ਵੜ ਕੇ ਲੈ ਦੱਸ।
ਅੱਛਾ ਆ ਸ਼ਾਮਾਂ 'ਚ ਬੈਠੇ ਆ ਜਿਹਾ ਕਬੂਤਰ ਪਾਣੀ ਪਨੂੰ ਗਿਰਦਾ ਨਾ,
ਤਿੰਨ ਵੱਜ ਗਏ ਚਾਰ, ਹੁਣ ਵੀ ਸ਼ਾਮਾਂ ਚ ਨੂੰ ਭੱਜਦੇ। ਹਾਂ, ਇਕੜਾ ਕਰਦੇ ਉਹਦੇ ਕਿੱਕੜਾ ਲੱਗੇ ਗਲਾਸ ਵੀ। ਹੁਣ ਆਪਾਂ ਵੀ ਖੜੇ ਹੋਵਾਂ, ਇਹ ਦੇ ਲੈ ਜਾ ਕੇ ਸ਼ਾਮਾਂ 'ਚ ਵੜ ਗਏ, ਉਹਦੇ ਕਿੱਕੜਾ ਗਲਾਸ ਲਾਈ ਪਏ।
ਉਹੀ ਤਾਂ ਹੈ। ਆਹ ਦੇਖ ਬਾਈ, ਲੋ ਬਾਈ ਗੋਲੂ ਬਾਈ ਕੋਲ ਆਏ ਆ ਮੰਡੀ ਮਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਈ ਕਦ ਆਇਆ ਤਾਂ?
ਮੰਡੀ ਸੀ ਤੇ ਸਵੇਰੇ ਆਇਆ ਤਾ, ਸਵੇਰੇ ਗਿਆਰਾਂ ਵਜੇ ਆਇਆ।
ਕਿੰਨੇ ਵਜੇ? ਅੱਛਾ ਗਿਆਰਾਂ ਵਜੇ ਆਇਆ। ਧੁੱਪਾ ਧੁੱਪਾ ਆ ਗਿਆ, ਧੁੱਪਾ ਮਾ ਆ ਗਿਆ।
ਹਾਂ ਹੈਂ ਹਾਂ, ਧੁੱਪਾਂ ਧੁੱਪ ਆ ਗਿਆ।
ਜੇ ਭਰਾਈ ਹੁੰਦੀ ਫਿਰ ਤਾਂ ਚਾਰ ਵਜੇ ਆਣਾ ਤਾਂ ਹੈ, ਫਿਰ ਚਾਰ ਵਜੇ ਆ ਕੇ ਫਾਇਦਾ ਤਾਂ।
ਹਾਂ ਹਾਂ, ਹੋਰ ਕਿਆ, ਹਾਲਾਤ ਜਾਣੀ ਮਾੜੇ ਹੀ ਆ ਮੰਡੀ ਦੇ।
ਹਾਲਾਤ ਮਾੜੇ ਹੀ ਆ, ਸਰਕਾਰ ਪਤਾ ਨਹੀਂ ਕਿਆ ਕਰਦੀ ਆ।
ਹੂੰ ਰੱਬ ਜਾਣੇ, ਕੋਈ ਸਰਕਾਰ ਦਾ ਬੰਦਾ ਨਹੀਂ ਆਉਂਦਾ, ਕੋਈ ਯੂਨੀਅਨ ਵਾਲਾ ਵੀ ਨਹੀਂ ਆਉਂਦਾ।
ਅੱਛਾ
ਹੂੰ ਦੇ ਲੋ ਪ੍ਰਧਾਨ ਜਿੱਦਾਂ ਕੋਈ ਯੂਨੀਅਨ ਦਾ ਆਉਣਾ ਚਾਹੀਦਾ। ਮੈਂ ਕੱਲ੍ਹ ਕੱਲ੍ਹ ਵੀ ਇੱਥੇ ਦਾ, ਅੱਜ ਫੇਰ ਸਵੇਰ ਦਾ ਇੱਥੇ।
ਹਾਂ
ਜਿੱਦਾਂ ਤਵੀਤ ਕਰਾਤਾ ਹੁੰਦਾ ਨਾ ਗੌਰਮੈਂਟ ਨੇ ਵੀ ਤੁਸੀਂ ਕਿਸੇ ਨੇ ਨਹੀਂ ਜਾਣਾ ਹੈਗਾ।
ਹਾਂ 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 ਆਹ ਦੇਖੋ ਬਾਈ ਜੀਰੀ ਜੀਰੀ ਪਈ ਆ ਲੈ।
ਹਾਂ, ਹੋਰ ਕਿਆ,
ਹੁਣ ਲੋਕ ਬਾਈ ਕਰੇ ਵੀ ਕਿਆ, ਕਿੰਨੇ ਕਿਹੜੇ ਘਰਾਂ ਕਿੰਨਾ ਕੁ ਰੱਖ ਹੁੰਦਾ ਅਨਾਜ?
ਇਹ ਘਰਾਂ ਨਹੀਂ ਰੱਖ ਹੁੰਦੀ ਜੀਰੀ, ਕਣ ਕਣਕ ਰੱਖੋ ਜੀ।
ਘਰਾਂ ਨਹੀਂ ਰੱਖ ਹੁੰਦਾ, ਕਣਕ ਰੱਖ ਹੋ ਜਾਂਦੀ ਆ।
ਕਣਕ ਦਾ ਦਸ ਕੁਇੰਟਲ ਘਰਾਂ ਵੀ ਲੱਗ ਜਾਂਦੀ ਹੈ, ਤਾਂ ਦੋ ਥੈਲੇ ਨਹੀਂ ਲੱਗਣੇ।
ਹਾਂ ਪ੍ਰਧਾਨ ਜੀ ਹੁਣ ਆਏ ਦੱਸੋ ਇਹਨਾਂ ਦੀ ਮੰਗਾਂ ਕਿਆ ਹੈ, ਕਿਹੜੀ ਗੱਲ ਪਰ ਅੜੇ ਪਏ ਆ?
ਮੰਗਾ ਇੱਕ ਤਾਂ ਮੈਨੂੰ ਲੱਗਦੀ ਲੇਬਰ ਵਾਲਿਆਂ ਦਾ ਦੋ ਰੁਪਈਏ ਅੱਸੀ ਪੈਸੇ ਆ, ਇੱਕ ਸੈਲਰ ਵਾਲਿਆਂ ਦਾ ਕੁਛ ਰੌਲਾ ਏ।
ਅੱਛਾ ਅੱਛਾ, ਹੁਣ ਲੇਬਰ ਕਿਆ ਕਹਿੰਦੀ ਵੀ ਕਿੰਨੇ ਦਊ ਮੈਂ ਸਾਨੂੰ?
ਲੇਬਰ ਦਾ ਇੱਕ ਰੁਪਈਆ ਵੀਹ ਪੈਸੇ ਦਾ ਸ਼ਾਇਦ ਮੰਨ ਗਏ ਇਹਨਾਂ ਦੇ, ਇਹ ਦੋ ਰੁਪਈਏ ਅੱਸੀ ਪੈਸੇ ਮੰਗਦੇ ਤੇ ਇੱਕ ਨਾ ਇਹਨਾਂ ਦੀਆਂ ਮੰਗਾਂ
ਹਾਂ ਅੱਛਾ ਅੱਛਾ, ਇਹ ਸਰਕਾਰ ਮੰਨ ਨਹੀਂ ਰਹੀ
ਸਰਕਾਰ ਮੰਨਦੀ ਨਹੀਂ ਹੈਗੀ। ਹੁਣ
ਯਾਰ। ਦੇਖ ਹੁਣ ਵੀ ਮੰਨੂਗੇ, ਦਸ ਦਿਨ ਨੂੰ ਮੰਨੂਗੇ, ਜ਼ਿਮੀਂਦਾਰ ਹੈਰਾਨ ਹੋ ਰਿਹਾ।
ਕੋਈ ਗੱਲਬਾਤ ਤਾਂ ਕਰਨ।
ਪ੍ਰਧਾਨ ਜੀ ਜਿਹਨੇ ਆਲੂ ਲਾਉਣੇ ਆ, ਉਹ ਚਲੋ ਆਪਾਂ ਤਾਂ ਦਸ ਦਸ ਕਿੱਲੇ ਵਾਲੇ ਮੰਨ ਲਓ ਆਪਾਂ ਹਨਾ, ਛੋਟੇ ਜ਼ਿਮੀਂਦਾਰ ਮੰਨੋ, ਜਿਹੜੇ ਸੌ ਸੌ ਕਿੱਲਾ ਆਲੂਆਂ ਦਾ ਲਾਉਣਾ ਹੈ, ਉਹਨਾਂ ਛੱਬੀ ਲਾਈ ਵੀ ਆ, ਉਹ ਕਿਆ ਕਰੂੰਗੇ ਕਿਆ?
ਹਾਂ ਹੂੰ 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 ਹਾਂ, ਬਹੁਤ ਬਈ ਬਹੁਤ ਔਖਾ।
ਹੁਣ ਸੌ ਕਿੱਲਾ ਦਾ ਅਨਾਜ ਕਿੱਥੇ ਰੱਖੂਗੇ
ਹਾਂ, ਮੈਨੂੰ ਤਾਂ ਲੱਗਦੀ ਪੰਜ ਚਾਰ ਸਾਲ ਚ ਖੇਤੀ ਛੁੱਟ ਜਾਣੀ, ਖੇਤੀ ਛੁੱਟ ਜਾਣੀ।
ਹੈ ਬਾਈ? ਜਿਹੜੇ ਹਿਸਾਬ ਨਾਲ ਦੇਖੋ ਹਾਲਾਤ ਹੋਏ ਵੇ ਨਾ, ਨਾ ਦੇਖੋ
ਹਾਂ ਲੈ, ਕੋਈ ਪੱਖਾ ਨਹੀਂ, ਕੋਈ ਕੁਛ ਨਹੀਂ ਹੈਗਾ।
ਆਹ ਦੇਖੋ,
ਢੇਰੀ ਆਸੇ ਆਪਣੀ ਵੀ ਢੇਰੀ ਪਈ ਆ।
ਹੁਣ ਆਏ ਨਹੀਂ ਪਤਾ ਵੀ ਪ੍ਰਧਾਨ ਜੀ ਹੁਣ ਉਰੀ ਰਾਤ ਕੱਟਣੀ ਪੈਣੀ ਆ।
ਨਹੀਂ ਥੀ ਆ।
ਇੱਥੇ ਹੀ ਆ ਬਾਈ, ਇਹਨਾਂ ਇੰਨੀ ਛੇ ਮਹੀਨੇ ਦੀ ਫਸਲ ਕਿੱਥੇ ਛੱਡ ਹੁੰਦੀ ਆ?
ਹਾਂ, ਹਲੇ ਜ਼ਰੂਰੀ ਵੀ ਨਹੀਂ ਹੈਗਾ ਵੀ ਕੱਲ੍ਹ ਨੂੰ ਘਰ ਚਲੇ ਜਾਉਂਗੇ।
ਹਾਂ
ਪੰਜ ਤਰੀਕ ਖਬਰੇ ਹੁਣ ਕਿੰਨੇ ਦਿਨ ਲੱਗਣੇ।
ਪਤਾ ਨਹੀਂ ਨਾ ਬਾਈ, ਆਹ ਤੇ ਮਾਲ ਬਹੁਤ ਜ਼ਿਆਦਾ ਪਿਆ ਇੱਧਰ ਲੈ।
ਹਾਂ, ਹੋਰ ਕਿਆ, ਠੀਕ ਹੈ, ਪੱਖਾ ਵੀ ਨਹੀਂ ਲੱਗ ਰਿਹਾ ਕੋਈ, ਦੇਖ ਲੈ।
ਪੱਖਾ ਵੀ ਨਹੀਂ ਲੱਗ ਰਿਹਾ ਬਾਈ। ਪੱਖਾ ਵੀ ਤਾਂ ਲੱਗੂਗਾ ਜੇ ਹਰੀ ਝੰਡੀ ਆਊਗੀ ਸਰਕਾਰ ਵੱਲ ਤੇ।
ਹਾਂ, ਹੋਰ ਕਿਆ।
ਹੁਣ ਇਹ ਪੱਖਾ ਲਾ ਕੇ ਆੜ੍ਹਤੀ ਕਿਆ ਕਰੂੰਗੇ?
ਹੂੰ ਹੁਣ ਲੇਬਰ ਵਾਲੇ ਪੰਜਾਹ ਜਾਣੇ ਆ, ਪੰਜ ਹਜ਼ਾਰ ਦਾ ਕਹਿੰਦੇ ਰੋਜ਼ ਦਾ ਸਾਡਾ ਖਰਚਾ ਖਾਣੇ ਦਾ।
ਆੜ੍ਹਤੀ ਦਾ ਸਿਰ ਪੈ ਜਾਣਾ ਇਹ। ਹਾਂ ਖਰਚ ਬਾਈ ਹੈਗਾ ਖਰਚਾ, ਵੀਹ ਤਰੀਕ ਦੇ ਆਏ ਵੇ ਆ, ਖਰਚਾ ਤਾਂ ਹੈਗਾ ਹੀ ਹੈਗਾ।
ਵੀਹ ਵੀਹ ਤਰੀਕ ਦੇ ਆਏ ਵੇ ਆ। ਹਾਂ ਦੇਖ ਲਾ, ਹੋਰ ਕਿਆ।
ਜਾਂ ਆਮਦਨ ਹੀ ਨਹੀਂ ਆਈ ਕਿਸੇ ਪਾਸੇ ਤੇ ਫਿਰ ਤਾਂ ਖਰਚਾ ਤਾਂ ਹੈ।
ਬਾਕੀ ਯੂਨੀਅਨ ਵਾਲਿਆਂ ਨੂੰ ਭਾਈ ਹੱਥ ਜੋੜ ਕੇ ਬੇਨਤੀ ਆ ਵੀ ਆਜੋ ਮੰਡੀ ਅੱਜ ਵੀ, ਪੰਚੀ ਸਰਪੰਚੀ ਕੁਛ ਨਹੀਂ ਰੱਖਿਆ, ਠੀਕ ਨਹੀਂ ਗੱਲ?
ਹਾਂ ਇੱਧਰ ਵੀ ਦੇਖ ਲਓ।
ਹਾਂ, ਇਹ ਤਾਂ ਮਿਲੀ ਹੋ ਜਾਣੀ ਆ।
ਇੱਕ ਬਾਈ ਹੋਰ ਇਲੈਕਸ਼ਨ ਬਹੁਤ ਗਲਤ ਟਾਈਮ ਰੱਖੇ ਇਹਨਾਂ ਨੇ ਹੈ।
ਹਾਂ ਹਾਂ, ਪੰਚੀ ਸਰਪੰਚੀ ਕਿਹੜੇ ਡੇਢ ਡੇਢ ਲੱਖ ਰੁਪਈਆ ਤਨਖਾਹ ਲੱਗ ਜਾਣੀ।
ਹਾਂ ਉਧਰ ਜ਼ਿਮੀਂਦਾਰਾਂ ਦੀ ਫਸਲ ਚੱਕਣੇ ਵਾਲਾ ਹੋਆ, ਉਧਰ ਇਹਨਾਂ ਨੇ ਆਹ ਗਾਹ ਪਾਤਾ।
ਹਾਂ, ਹੋਰ ਕਿਆ। ਹਾਂ, ਕੋਈ ਤਾਂ ਆਵੇ ਯਾਰ।
ਚਾਹੇ ਯਾਰ ਮਹੀਨਾ ਪ੍ਰਧਾਨ ਜੀ ਲੇਟ ਹੀ ਕਰ ਦਿੰਦੇ, ਸਾਨੂੰ ਕੋਈ ਉਹ ਨਹੀਂ ਤਾਂ, ਜਾਂ ਮਹੀਨਾ ਪਹਿਲਾਂ ਕਰਾ ਲੈਂਦੇ ਹੈ।
ਹਾਂ, ਹੋਰ ਕਿਆ। ਹਾਂ, ਇਲੈਕਸ਼ਨ ਗਲਤ ਆ।
ਇਹਨਾਂ ਨੇ ਚੋਣ ਜਾਬਤਾ ਵੀ ਬਹੁਤ ਪਹਿਲਾਂ ਆਹ ਆਪਣਾ ਪੰਚਾਇਤਾਂ ਭੰਗ ਕਰਤੀਆਂ, ਮੈਂ ਕਿਹਾ ਛੇ ਮਹੀਨੇ ਪਹਿਲੇ।
ਹਾਂ।
ਹਾਂ ਆ ਜਾ
ਜਾਣੀ
ਉਹ ਆਇਆ ਆਇਆ ਮਨੀਮ ਸਾਹਿਬ।
ਜਾਣੀ ਕਿ ਅਨਾਜ ਨੂੰ ਧੱਕਾ ਵੱਜੇ ਨਾ, ਜਿਹੜੇ ਮਾੜੇ ਹਾਲਾਤ ਹੁੰਦੇ ਆ ਵੀ ਮਾੜੇ ਹਾਲਾਤ ਆ।
ਹਾਂਜੀ ਹਾਂਜੀ। ਹਾਂ, ਅਨਾਜ ਰੋਲ ਰਹੇ ਆ।
ਹਾਂ, ਅਨਾਜ ਰੋਲਦਾ ਸੀ ਤੇ ਕਹਿਣ ਦਾ ਮਤਲਬ ਇਹ ਆ ਬਾਈ।
ਬਾਹਰ ਦੀ ਕੰਟਰੀ ਅਨਾਜ ਰੋਲ ਨਹੀਂ ਦਿੰਦੇ ਹੈ।
ਹਾਂ ਹਾਂ ਹਾਂ।
ਤੇ ਇੱਕ ਬੰਦੇ ਬਾਈ ਦਾ ਕੈਲਗਰੀ ਤੇ ਆਇਆ ਤਾ ਫੋਨ, ਉਹ ਕਹਿੰਦਾ ਬਾਈ ਆ ਕਣਕ ਹੁਣ ਇੱਕ ਸਾਲ ਲੱਗ ਗਈ, ਤੀਏ ਸਾਲ ਵਾਰੀ ਆਉਣੀ ਆ।
ਹੂੰ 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 ਹੋਰ ਕਿਆ।
ਵਾਹ ਯਾਰ, ਵਾਹ ਵਧੀਆ।
ਹੋਰ ਬਾਈ, ਠੀਕ ਠਾਕ?
ਹਾਂ,
ਪ੍ਰਧਾਨ ਜੀ ਕਿੱਦਾਂ?
ਹਾਂ, ਤੂੰ ਸੁਣਾ ਪ੍ਰਧਾਨ ਜੀ ਦੀ ਭਰ ਦਿਓ ਜੀਰੀ ਯਾਰ।
ਠੀਕ ਹੈ ਸਰ। ਨਹੀਂ ਕਹਿੰਦਾ।
ਸਾਡਾ ਸਾਡਾ ਬੱਸ ਚੱਲੇ, ਅਸੀਂ ਭਰਦੀ ਹੈ ਬਾਈ।
ਹਾਂ, ਖਾਲੀ ਕਰ ਦਿੰਦਾ ਨਾ ਬਾਈ।
ਹਾਂ, ਇਹਨਾਂ ਨੇ ਤਾਂ ਹੁਣ ਨੂੰ ਖਾਲੀ ਕਰਤਾ ਸਾਰਾ ਪਿੰਡ। ਹਾਂ, ਖਾਲੀ ਕਰ।
ਸਾਡੇ ਪਿੰਡ 'ਚ ਸਭ ਨਾਲੋਂ ਪਹਿਲਾਂ ਪ੍ਰਧਾਨ ਜੀ ਲੈ ਕੇ ਆਉਂਦੇ ਜੀਰੀ, ਰਿਕਾਰਡ ਹੈ ਇਹਨਾਂ ਦਾ।
ਹਾਂ, ਹੋਰ ਕਿਆ। ਬਾਕੀ ਤਕਲੀਫ ਬਹੁਤ ਆ ਹੁਣ ਮੈਨੂੰ ਵੀ।
ਤਕਲੀਫ ਯਾਰ ਹੁਣ ਕਿਆ ਪਤਾ।
ਬਾਕੀ ਮੈਂ ਤਾਂ ਦੋ ਕਿੱਲੇ ਵਾਲਾ, ਬਾਕੀ ਦੀਆਂ ਤਕਲੀਫਾਂ ਕਿੰਨੀਆਂ ਕਿੰਨੀਆਂ ਹੋਣਗੀਆਂ ਬਾਈ।
ਪ੍ਰਧਾਨ ਜੀ ਐਂ ਦੇਖੋ, ਹੁਣ ਤੁਹਾਨੂੰ ਜਦ ਤੱਕ ਭਰਨੀ ਹੁੰਦੀ ਉਰੀ ਰਹਿਣਾ ਪੈਣਾ।
ਹਾਂ ਜੀ।
ਪਤਾ ਗੱਲ ਆ, ਹੁਣ ਮੰਡੀਆਂ ਮੈਂ ਤੈਨੂੰ ਪਤਾ ਚੋਰੀ ਚੋਰੀ ਬਹੁਤ ਆ, ਡੰਗਰ ਬੱਚਾ ਬਹੁਤ ਆ।
ਹਾਂ ਹਾਂ, ਡੰਗਰ ਬੱਚਾ ਬਹੁਤ ਆ, ਚੋਰੀ ਘੱਟ ਆ, ਡੰਗਰ ਬੱਚਾ ਬਹੁਤ ਆ ਸੀਪੇ।
ਹਾਂ
ਹੁਣ ਸ਼ਾਮ ਨੂੰ ਪੰਜਾਹ ਸਾਹ ਲਾਉਣੇ ਇੱਥੇ ਘੱਟੋ ਘੱਟ।
ਹਾਂ, ਛੇ ਮਹੀਨੇ ਦੀ ਮਿਹਨਤ ਆਪਣੀ
ਹਾਂ, ਛੱਡ ਕੇ ਜਾ ਨਹੀਂ ਸਕਦੇ।
ਬਾਈ। ਜਾਨਵਰ ਬਹੁਤ ਹੁੰਦੇ ਆ,
ਹਾਂ ਹਾਂ
ਇਹਨਾਂ ਦਾ ਵੀ ਕੋਈ ਹੱਲ ਨਹੀਂ ਹੈਗਾ ਜਾਨਵਰਾਂ ਦਾ।
ਲੇਬਰ ਵਿਹਲੀ ਬੈਠੀ ਹੈ,
ਲੇਬਰ ਵਿਹਲੀ ਬੈਠੀ, ਉਹ ਦੱਸ ਕੇ ਪੰਜਾਹ ਜਾਣੇ ਇਹਨਾਂ ਦੇ।
ਉਹੀ ਤਾਂ
ਦਸ ਦਿਨ ਹੋ ਗਏ ਇਹਨਾਂ ਨੂੰ ਆਇਆ ਨੂੰ।
ਹਾਂ ਹਾਂ, ਦਸ ਤੇ ਤੇਰਾਂ ਦਿਨ
ਆਹ ਦੇਖੋ ਜੀ, ਪੰਜਾਹ ਜਾਣੇ ਘੁੰਮ ਰਹੇ ਆ। ਲੈ ਲੈ
ਦਸ ਦਿਨ ਇਹਨਾਂ ਦਾ ਖਰਚਾ ਤਾਂ ਸੇਮ ਹੈ।
ਹੋ ਗਏ, ਵੀਹ ਤਰੀਕ ਨੂੰ। ਹਾਂ,
ਹਾਂ,
ਰੋਜ਼ ਰੋਟੀ ਖਾਣੀ ਤਾਂ ਖਾਣੀ ਤਾਂ ਹੈਗੀ ਰੋਟੀ ਇਹਨਾਂ ਨੇ।
ਪੰਜ ਪੰਜ ਹਜ਼ਾਰ ਰੁਪਈਆ।
ਪੰਜ ਹਜ਼ਾਰ।
ਇਹਨਾਂ ਨੂੰ ਤਾਂ ਪੈਸੇ ਉਦੋਂ ਮਿਲਣੇ ਆ ਜਦੋਂ ਬੋਰੀ ਭਰ ਹੋਣੀ ਹੈ,
ਹਾਂ,
ਹਾਂ ਹਾਂ,
ਲੋਡਿੰਗ ਹੋ ਜਾਣੀ, ਇਹਨਾਂ ਦਾ ਮਾਲ ਚੱਲ ਜਾਣਾ, ਤਾਂ ਪੈਸੇ ਆਣੇ ਇਹਨਾਂ ਨੂੰ ਲੇਬਰ ਦੇ।
ਉਹੀ
ਬਾਕੀ ਦੇਖੋ
ਖਰਚਾ ਰੋਜ਼ ਪੈ ਰਿਹਾ।
ਤਾਂ ਹੈ। ਸੈੱਲ ਸੈਲਰ ਵੀ ਨਹੀਂ ਚੱਲਦੇ, ਸੈੱਲ ਵੀ ਬੰਦੇ ਆ
ਦੁਨੀਆ ਜ਼ਿਮੀਦਾਰ ਬੀਜੀ ਆ ਵੋਟਾਂ 'ਚ ਭਾਈ,
ਹੂੰ ਉਹੀ ਕਹਿ ਕੇ ਹਟੇ ਆ।
ਯਾਰ। ਅਸੀਂ ਤਾਂ ਆਹੀ ਕਹਿ ਕੇ ਹਟੇ ਮੈਂ ਪ੍ਰਧਾਨ ਜੀ ਦਾ ਵੀ ਗਲਤ ਟਾਈਮ ਰੱਖੇ ਵੋਟਾਂ,
ਉਧਰ ਧਿਆਨ ਹੈ ਹੀ ਨਹੀਂ।
ਹੂੰ ਇੱਕੇ ਦੋ ਦਿਨ ਉਰੇ ਵੀ ਕੱਢ ਲਏ ਜਿੰਨੀ ਨਾਲੇ, ਠੀਕ ਨਹੀਂ ਗੱਲ?
ਉਧਰ ਹੈ ਹੀ ਨਹੀਂ। ਹਾਂ,
ਕੋਈ ਗੱਲਬਾਤ ਕਰਨ ਡੀਸੀ ਸਾਹਿਬ ਗੱਲ ਕਰਨ, ਹੋਰ ਕਿਆ ਕਰਨ।
ਗੱਲਬਾਤ ਕਰੇ ਡੀਸੀ ਕਹਾ ਮੈਸੇਜ ਦਊਂਗਾ ਹੀ ਕਿਸੇ ਪਾਸੇ,
ਹਾਂ ਹਾਂ ਹਾਂ
ਜਾਂ ਆਪਣਾ ਖੇਤੀਬਾੜੀ ਮੰਤਰੀ ਆਵੇ।
ਹਾਂ, ਦੇਖ ਲੈ ਕਿਆ ਹੋ ਗਿਆ। ਅੱਗੇ ਵੀਹ ਤਰੀਕ ਨੂੰ ਭਰ ਕੇ ਰੱਖ ਲੈਂਦੇ ਤੇ ਜੇ ਫਾਰਮ ਪਹਿਲੀ ਨੂੰ ਕੱਟ ਹੋ ਜਾਂਦੇ ਤੇ ਬੁਰਾ ਹਾਲ ਸੀ ਤੇ ਕਿਉਂ ਬੁਰਾ ਹਾਲ ਆ, ਦੇਖੀ ਤੂੰ ਕਿਆ ਕੁਛ ਹੋਣਾ।
ਮੈਂ ਕਹਿੰਦਾ ਗਾਹਾਂ ਗਾਹਾਂ ਤਾਂ ਬੁਰਾ ਹਾਲ ਹੈ ਫਿਰ। ਹੈ ਜ਼ਿਮੀਦਾਰ ਤਾਂ ਫੇਲ ਹੈ ਪ੍ਰਧਾਨ ਜੀ,
ਹੂੰ, ਖਤਮ।
ਖਤਮ ਆ ਜ਼ਿਮੀਦਾਰ।
ਹਾਂ,
ਗਾਹਾਂ ਗਾਹਾਂ ਬਾਈ ਔਖਾ ਜ਼ਿਮੀਦਾਰ ਦਾ। ਆਹ ਦੇਖੋ ਜੀ, ਹੁਣ ਢੱਕ ਕੇ ਢੱਕਣ ਲੱਗ ਗਏ ਜਿਹੜੀਆਂ ਸਵੇਰ ਦੀਆਂ ਫੋਲੀਆਂ ਪਈਆਂ, ਤਰਪਾਲਾਂ ਵੀ ਨਹੀਂ ਹੋਣੀਆਂ ਬਾਈ ਇੰਨੀਆਂ।
ਦੇਖ ਲੈ ਤੂੰ। ਹੋਰ ਕਿਆ।
ਇਹੀ ਕਰ ਸਕਦੇ ਅਸੀਂ ਬਾਈ। ਤਰਪਾਲਾਂ ਵੀ ਲੈ ਕੇ ਆਏ ਬਾਈ,
ਹਾਂ, ਅੱਛਾ
ਹਾਂ,
ਦੂਜੀਆਂ ਹੋਰ ਜਿੰਨੀਆਂ ਹੈਗੀ ਤੇ ਪਾਤੀਆਂ ਫਿਰ।
ਪ੍ਰਧਾਨ ਜੀ, ਤੁਹਾਡੀ ਕਿਹੜੀ ਢੇਰੀ ਆ?
ਮੇਰੇ ਤੇ ਨੋ ਜਿਹੜੀ ਇਕੱਠੀ ਕਰੀ ਆ।
ਅੱਛਾ, ਉਹ ਇਕੱਠੀ ਕਰਦੇ ਜੀ ਪ੍ਰਧਾਨ ਜੀ।
ਆ ਵੀ ਆਪਣੀਆਂ ਹੀ ਆ, ਦੇਖ ਸਾਰੀਆਂ। ਆ ਬਾਈ, ਇਹਨੂੰ ਇਹ ਮੇਰੀ ਗੱਲ ਸੁਣੋ, ਪ੍ਰਧਾਨ ਜੀ ਅੱਜ ਆਏ ਆ।
ਹਾਂ ਆ। ਹੂੰ
ਆ ਪੰਜ ਦਿਨ ਹੋ ਗਏ ਬੰਦੇ ਨੂੰ, ਛੇ ਦਿਨ, ਦਸ ਦਸ ਦਿਨ ਪਹਿਲਾਂ ਵੱਢੀ ਦੀ ਇਹ, ਪੰਜ ਦਿਨ ਪਹਿਲਾਂ ਸਾਡੇ ਕੋਲ ਆਈ ਆ।
ਆ ਬਾਈ ਛੇ ਦਿਨ ਹੋ ਗਏ ਢੇਰੀ ਲੱਗੇ ਨੂੰ, ਦਸ ਦਿਨ ਪਹਿਲਾਂ ਵੱਢੀ ਤੀ ਇਹ।
ਸੁਕਾ ਕੇ ਬੰਦਾ ਲੈ ਕੇ ਆਇਆ, ਸੁਕਾ ਕੇ ਘਰੋਂ ਲੈ ਕੇ ਆਇਆ ਐਨ।
ਸਿੱਪੇ ਇੱਕ ਮੈਂ ਹੋਰ ਦੇਖਿਆ, ਮਸ਼ੀਨ ਦੀ ਜੇ ਤਿੰਨ ਦਿਨ ਵੱਡੀ ਘਰਾਂ ਰਹਿ ਗਈ ਟਰਾਲੀ, ਉਹ ਮੋਚਰ ਫੜ ਦਿੰਦੀ ਆ।
ਕਿਆ ਕਰੂੰਗੇ। ਹੂੰ ਹਾਂ
ਜਿਹੜਾ ਹਰਾ ਧਾਨ ਹੁੰਦਾ ਉਹ ਮੁੜ ਕੇ ਹਰੀ ਹੋ ਜਾਂਦੀ ਜਿਹੜੀ, ਦੇਖ ਲੈ ਤੂੰ।
ਹਾਂ ਪ੍ਰਧਾਨ ਜੀ, ਜਿਹੜੀ ਜਿਹੜੀ ਸੈੱਲ ਵਾਲੀ ਚ ਵਢਾਤੀ ਉਹਨੇ ਉਂਗਰੇ ਆਉਣਾ ਹੈ, ਸੈੱਲ ਵਾਲਾ ਕੰਮ ਨਹੀਂ।
ਹਾਂ, ਥੱਲੇ ਵਾਲਾ ਕੰਮ ਨਹੀਂ ਰਿਹਾ ਹੁਣ। ਹੂੰ।
ਹਾਂ,
ਬਾਕੀ ਕਬੈਨ ਵਾਲੇ ਨੂੰ ਬੇਨਤੀ ਭਾਈ, ਦਿਨ ਦੀ ਦਿਨ ਵੱਢਿਓ ਆਪਣਾ ਉਰੇ।
ਮਾਸੜ ਦੇ ਹੁਣ ਵੱਢਣ ਲੱਗੇ ਪਏ ਆ।
ਹਾਂ, ਜਾਣੀ ਪਰਚੀ ਵਾਲਾ ਕੰਮ ਹੋਇਆ ਹੁਣ ਮਸ਼ੀਨ ਵਾਲਾ ਪਰ ਵੀ।
ਹਾਂ ਹਾਂ, ਆਪਣੀ ਮਰਜ਼ੀ ਨਹੀਂ ਕਰਨੀ, ਪਹਿਲਾਂ ਆੜ੍ਹਤੀ ਨੂੰ ਫੋਨ ਕਰੋ।
ਹਾਂ ਹਾਂ, ਆੜ੍ਹਤੀ ਨੂੰ ਫੋਨ ਕਰਕੇ।
ਹੈਂ, ਹਾਂ, ਜੇ ਹਰੀ ਝੰਡੀ ਦੇਤੀ, ਮੰਨ ਲਾ ਤੂੰ ਆਪਣੀ ਮਰਜ਼ੀ ਨਾਲ ਲਿਆ, ਆੜ੍ਹਤੀ ਨੇ ਭਰੀ ਨਹੀਂ, ਫਿਰ ਤੁਸੀਂ ਆੜ੍ਹਤੀ ਨੂੰ ਗਾਲਾਂ ਕੱਢਣੀਆਂ।
ਹੂੰ ਹਾਂ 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 ਹਾਂ।
ਆੜ੍ਹਤੀ ਦੇ ਵਿੱਚ ਕੋਈ ਕਸੂਰ ਨਹੀਂ।
ਦੇਖੋ ਸੀਪੇ, ਅਸੀਂ ਤਾਂ ਕਹਿੰਦੇ ਵੀ ਫੈਸਲਾ ਹੋ ਜਾਵੇ ਬਾਬਾ, ਬਹੁਤ ਆਸਾਂ ਹੁੰਦੀਆਂ ਸਭ ਨੂੰ, ਜਿਹਦੀ ਲੈਣ ਦੇਣ ਦੇਣੀ ਆ, ਵੀਹ ਲੋਕਾਂ ਦੇ ਧੰਦੇ ਹੁੰਦੇ ਆ।
ਹਾਂ, ਉਹੀ ਤਾਂ ਹੈ। ਹਾਂਜੀ ਹਾਂਜੀ। ਹੁਣ ਦੇਖ, ਕਿਸੇ ਨੇ ਕੁੜੀ ਦਾ ਵਿਆਹ ਕਰਨਾ, ਕਿਸੇ ਨੇ ਲਿਮਟ ਨਵੀਂ ਪੁਰਾਣੀ ਕਰਨੀ, ਕਿਸੇ ਨੇ ਮੁੰਡਾ ਬਾਹਰ ਭੇਜਣਾ।
ਹਾਂ ਹਾਂ ਹਾਂ, ਹੋਰ ਕਿਆ। ਹਾਂ ਹਾਂ ਹਾਂ,
ਇੱਕ ਨਹੀਂ ਚੱਲਦਾ ਬਾਈ ਜ਼ਿਮੀਂਦਾਰ ਦਾ ਤਾਂ।
ਐਕਣੇ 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 ਬਾਈ।
ਜੇ ਕਹਦੇ ਵੀ ਜ਼ਿਮੀਂਦਾਰ ਤਾਂ ਬਹੁਤ ਉਹ ਹੈ, ਨਹੀਂ, ਫਸਲ ਭਰੇ ਜ਼ਿਮੀਂਦਾਰ ਦਾ।
ਹਾਂ ਹਾਂ, ਤੇ ਫਿਰ ਮੈਂ ਟਰਾਲੀ ਲਿਆਂਦੀ ਹੌਲੀ ਹੌਲੀ ਆ, ਟਪਕ ਟਪਕ ਟਪਕ। ਨਹੀਂ ਅਸੀਂ ਆਪਣੇ ਫਾਹੇ ਵੱਢਦੇ ਵੀ ਭੱਜ ਲੈ ਜਿੰਨਾ ਕੁ ਭੱਜਦਾ ਭਾਈ।
ਹਾਂ, ਫਾਹੇ ਵੱਢਦੇ। ਹਾਂ, ਵੀ ਉੱਥੇ ਹੀ ਬਾਈ ਰੁਕਣੀ ਹੁਣ ਜਾ ਕੇ।
ਹਾਂ ਹਾਂ, ਰੂਹ ਨਹੀਂ ਕਰਦੀ ਲਿਆਉਣੀ, ਦੇਖ ਲੈ।
ਹੁਣ ਜੇ ਪ੍ਰਧਾਨ ਜੀ ਤੂੰ ਨਾ ਵੱਢਦਾ ਤਾਂ ਵੀ ਔਖਾ ਤਾਂ ਹੈ ਬਾਈ, ਫੇਰ ਵੀ ਔਖਾ ਤਾਂ।
ਹੋਰ ਕਿਆ। ਹੂੰ ਅੱਗੇ ਚੱਲ ਸੀਪੇ ਚਾਰ ਪੈਸੇ ਵੱਟ ਹੋ ਜਾਂਦੇ ਤੇ ਮੱਕੀ ਬੀਜ ਦਿੰਦਾ ਤਾ ਜਵੀ।
ਹਾਂ, ਹੁਣ ਤੇਰਾ ਜਵੀ ਦਾ ਵੀ ਔਖਾ।
ਹਾਂ, ਹੁਣ ਨਹੀਂ ਹੋਣੀ ਜਵੀ।
ਨਹੀਂ, ਤਿੰਨ ਫਸਲਾਂ ਲਾਉਂਦੇ ਪ੍ਰਧਾਨ ਜੀ, ਤੇ ਛੱਬੀ ਤੇ ਜਵੀ ਤੇ ਕਣਕ।
ਹਾਂ ਹਾਂ ਹਾਂ,
ਕਣਕ ਛੇ ਸੌ ਨੌ, ਕਿਹੜਾ ਬੀਜ?
ਹੈਗੀ ਛੇ ਸੌ ਸਤਵੰਜਾ।
ਛੇ ਸੌ ਸਤਵੰਜਾ ਉਹ ਲਾਉਂਦੇ ਆ।
ਹੂੰ ਹੂੰ
ਹੁਣ ਬਾਈ ਤਿੰਨ ਫਸਲਾਂ ਨਾਲ ਚੱਲਦਾ ਕੰਮ, ਜੇ ਕਹੇ ਨਾ ਦੋ ਨਾਲ ਨਹੀਂ।
ਹਾਂ ਹਾਂ ਹਾਂ, ਸੀਪੇ ਕੰਮ ਵੀ ਕੋਈ ਹੈ ਨਹੀਂ ਹੁਣ, ਕਰੀ ਵੀ ਗਿਆ।
ਹਾਂ, ਉਹ ਕਰੂਗਾ ਬੰਦਾ ਕਿਆ, ਕੰਮ ਵੀ ਨਹੀਂ ਹੈਗਾ, ਕੰਮ ਵੀ ਨਹੀਂ ਹੈਗਾ।
ਹਾਂ, ਕੰਮ ਵੀ ਕੋਈ ਹੈ ਨਹੀਂ। ਹਾਂ, ਪਰ ਮੈਨੂੰ ਲੱਗਦੀ ਗੌਰਮੈਂਟ ਨੇ ਸਾਰੇ ਵਿਹਲੇ ਕਰ ਦੇਣੇ।
ਬੇਲ ਬਾਈ ਵਿਹਲੇ ਨਾਲ ਦੇ ਜਿਹੜੇ ਹਾਲਾਤ ਹੋ ਗਏ।
ਹਾਂ ਹਾਂ, ਵੇਖ ਲੈ ਆੜ੍ਹਤੀ ਨੂੰ ਫੋਨ ਕਰ।
ਦੇਖੋ ਜੀ ਕਿੰਨੇ ਬੰਦੇ ਦਾ ਰੁਜ਼ਗਾਰ ਆ, ਲੈ ਖੜਾ ਹੀ ਆ।
ਹੋਰ ਹੋਰ ਹਾਂ, ਹੋਰ ਕਿਆ।
ਜਾਂ ਹਰੀ ਝੰਡੀ ਆ ਗਈ ਜਦ ਇਹਨਾਂ ਦਾ ਮੀਟਰ ਘੁੰਮਣਾ ਹੈ।
ਹੂੰ ਲੈ, ਹਲੇ ਪਰੇ ਵੀ ਆ ਮੰਡੀ ਇਹਨਾਂ ਦੇ ਪਰਲੀ ਸਾਈਡ ਵੀ ਆ।
ਦੇਖੋ ਕਿੰਨਾ ਬੰਦਾ ਘੁੰਮਦਾ। ਹਾਂ, ਉਹ ਪਰਲੀ ਸਾਈਡ ਬਈ, ਉਹ ਦੇਖੋ ਤੁਹਾਨੂੰ ਦਿਖਾਉਂਦੇ ਆ।
ਉਹ ਉਹਦੇ ਫਿਰਦੇ ਭੱਠਾ ਸਾਹਿਬ ਗੁਰਦੁਆਰੇ ਦੇ ਲਾਗ।
ਆਹ ਦੇਖੋ ਇੱਧਰ ਵੀ ਆ,
ਹਾਂ, ਬਾਕੀ ਉਹ ਅਨਾਜ ਮੰਡੀ ਆ, ਅਨਾਜ ਮੰਡੀ ਦੀ ਬੈਕ ਸਾਈਡ ਵੀ ਆ।
ਆ ਜੱਗੂ ਦਾ ਵੀ। ਹਾਂਜੀ, ਆਹ ਉਹ ਦੂਈ ਸਬਜ਼ੀ ਮੰਡੀ ਹੈ, ਆਹ ਅਨਾਜ ਮੰਡੀ ਆ, ਸਬਜ਼ੀ ਮੰਡੀ ਬਾਈ ਆਹ।
ਹਾਂ ਹਾਂ, ਸਬਜ਼ੀ ਮੰਡੀ ਸੱਚ। ਹਾਂ, ਸਬਜ਼ੀ ਮੰਡੀ
ਆਹ ਦੇਖੋ, ਆ ਇੱਧਰ ਇਹਨਾਂ ਦਾ ਕਮੇਟੀ ਵਾਲਿਆਂ ਦਾ ਦਫ਼ਤਰ ਇੱਧਰ
ਉਹਦੇ ਬੈਕ ਸਾਈਡ ਵੀ ਆ ਬਾਈ। ਹਾਂ, ਕਮੇਟੀਆਂ ਦਫ਼ਤਰ ਆ ਭਾਈ।
ਆ, ਦਿਖਦਾ ਨਹੀਂ ਇਹਦੇ ਕਰਕੇ ਨਾ।
ਹਾਂ, ਦਰਖਤ ਮੂਹਰੇ।
ਹਮ। ਚਲੋ ਠੀਕ ਆ ਪ੍ਰਧਾਨ ਜੀ, ਆਉਂਦੇ ਜਾਂਦੇ ਮਾਰਦੇ ਜਾਉਂਗੇ ਤੁਹਾਡੇ ਕੋਲ ਗੇੜਾ, ਥੋੜੀ ਖਬਰਸਾਰ ਪੁੱਛਦੇ ਰਹੋਗੇ ਜਦ ਤੱਕ ਗਵਰਨਮੈਂਟ ਨਹੀਂ ਭਰਦੀ।
ਠੀਕ ਹੈ ਜੀ, ਇੱਥੇ ਕਹਿੰਦੇ ਵੀ <laughs> ਹਾਂ, ਬਾਕੀ ਮਹਾਰਾਜ ਅੱਗੇ ਬੇਨਤੀ ਹੈ ਵੀ ਗੌਰਮੈਂਟ ਔਰ ਯੂਨੀਅਨ ਨੂੰ ਅਕਲ ਦੇ ਮਾੜੀ ਮੋਟੀ, ਇਹ ਨਹੀਂ ਗੱਲ।
ਹਾਂ ਹਾਂ,
ਹਾਂ, ਵੀ ਕੋਈ ਨਾ ਕੋਈ ਹੱਲ ਕੱਢਣੀ ਦਾ, ਠੀਕ ਨਹੀਂ ਗੱਲ।
ਹਾਂਜੀ ਹਾਂਜੀ।
ਹੱਲ ਸੀ ਜੇ ਦਸ ਦਿਨ ਨੂੰ ਨਿਕਲਿਆ, ਕਿਆ ਨਿਕਲਿਆ ਹੱਲ।
ਉਹਦਾ ਕਿਆ, ਜੇ ਦੁੱਧ ਦਿੱਤਾ ਮਿੰਗਣਾ ਪਾ ਕੇ ਉਹਦਾ ਕਿਆ ਫਾਇਦਾ?
ਹੂੰ ਹਾਂ ਹਾਂ, ਫਿਰ ਜੇ ਨਾ ਵੀ ਨਿਕਲੇ।
ਹਾਂ, ਨਾ ਵੀ ਨਿਕਲੇ ਫਿਰ ਤਾਂ ਲੋਕਾਂ ਨੇ ਆਪਣੇ ਮਨਾ ਲੈਣੀ ਸਰਕਾਰ ਹੈ, ਮਨਾ ਤਾਂ ਲੈਣੀ ਉਹ।
ਹਾਂ ਹਾਂ ਹਾਂ, ਹੋਰ ਕਿਆ। ਹਾਂ, ਹੋਰ ਕਿਆ। ਇਹ ਵੀ ਕਿਆ ਗੱਲ ਕਹਿੰਦੇ, ਕੋਈ ਵੀ ਨਹੀਂ ਆਉਂਦਾ, ਨਾ ਕੋਈ ਕਿਸਾਨ ਆਉਂਦਾ, ਕੋਈ ਵੀ ਨਹੀਂ ਆਉਂਦਾ, ਨਾ ਕੋਈ ਲੀਡਰ ਆਉਂਦਾ, ਨਾ ਕੋਈ ਯੂਨੀਅਨ ਆਉਂਦੀ ਆ।
ਉਹੀ ਤਾਂ ਚੱਕਰ ਆ, ਕੋਈ ਵੀ ਨਹੀਂ ਆਉਂਦਾ। ਹੁਣ ਵਿਹਲੇ ਤੇ ਵਿਚਾਰੇ ਲੱਗੇ ਪਏ ਆ, ਹੁਣ ਕਿਆ ਕਰੇ,
ਹਾਂ, ਦੇਖ ਲੈ।
ਵਿਹਲੇ ਕਿਤੇ ਰਹਿ ਜਾਂਦਾ।
ਹਾਂ,
ਚਲੋ ਠੀਕ ਹੈ ਪ੍ਰਧਾਨ ਜੀ, ਬੁਲਾ ਦਿਓ, ਸਤਿ ਸ੍ਰੀ ਅਕਾਲ।
ਹੋਰ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੁਬਾਰਾ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਫਤਿਹ।